ਜਿੰਨੀ ਸਖਤੀ ਇਸ ਵੇਲੇ ਕੈਨੇਡਾ ਇਮੀਗ੍ਰੇਸ਼ਨ ਨੇ ਕੀਤੀ ਹੈ ਨਾ, ਯਕੀਨ ਮੰਨਿਓ ਕਿ ਮੈਨੂੰ ਤੇ ਆਪ ਦਾ ਵੇਲਾ ਦੋ ਹਜ਼ਾਰ ਦੋ ਵਾਲਾ ਚੇਤਾ ਆ ਗਿਆ ਜਦੋਂ ਕੈਨੇਡਾ ਦਾ ਸਟੱਡੀ ਵੀਜ਼ਾ ਲੈਣ ਲੱਗਿਆ ਵੀ ਦੋ ਦੋ ਵਾਰੀ ਇੰਟਰਵਿਊ ਹੁੰਦੀ ਸੀਗੀ, ਕਿਸੇ ਟਾਵੇਂ ਟੱਲੇ ਦਾ ਵੀਜ਼ਾ ਲੱਗਦਾ ਹੁੰਦਾ ਸੀ। ਮੈਨੂੰ ਆਪ ਦੇ ਦਿਨ ਯਾਦ ਨੇ ਕਿ ਉਹਨਾਂ ਦਿਨਾਂ ਵਿੱਚ ਇੱਕ ਸੌ ਸਤਾਰਾਂ ਜਾਣੇ ਚਣਕਿਆਪੁਰੀ ਦਿੱਲੀ ਐਮਬੈਸੀ ਦੇ ਵਿੱਚ ਪੇਸ਼ ਹੋਏ ਸੀਗੇ ਸਟੱਡੀ ਵੀਜ਼ੇ ਦੇ ਇੰਟਰਵਿਊ ਵਾਸਤੇ, ਤੇ ਇੱਕ ਸੌ ਸਤਾਰਾਂ ਦੇ ਵਿੱਚੋਂ ਸੱਤਾਂ ਕੁ ਜਣਿਆਂ ਦੇ ਵੀਜ਼ੇ ਲੱਗੇ ਸੀਗੇ। ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਕਿੰਨੇ ਕੁ ਉਦੋਂ ਸੁਖਾਲੇ ਵੀਜ਼ੇ ਲੱਗਦੇ ਸੀ। ਸਮਾਂ ਬਦਲਦਿਆਂ ਦੇਰ ਨਹੀਂ ਲੱਗਦਾ, ਪਰ ਜਿਸ ਤਰੀਕੇ ਨਾਲ ਅੱਜ ਕੱਲ੍ਹ ਦੇ ਦੌਰ ਵਿੱਚ ਸਿਸਟਮ ਕੰਮ ਕਰ ਰਿਹਾ ਹੈਗਾ ਨਾ, ਇਹਦੇ ਵਿੱਚ ਉਣਤਾਈਆਂ ਜਿਹੜੀਆਂ ਨੇ, ਕਮੀਆਂ ਕਾਫੀ ਜ਼ਿਆਦੀਆਂ ਹੈਗੀਆਂ ਨੇ, ਜਿਹਦੇ ਕਰਕੇ ਸਿਸਟਮ ਇਸ ਵੇਲੇ ਇੱਕ ਤਰੀਕੇ ਦੇ ਨਾਲ ਕਹਿ ਲਈਏ ਵੀ ਪੈਰਾਲਾਈਜ਼ਡ ਜਿਹਾ ਹੋਇਆ ਹੋਇਆ। ਕੈਨੇਡਾ ਦੇ ਵਿੱਚ ਪਹਿਲੇ ਦਿਨਾਂ ਦੇ ਵਿੱਚ ਆ ਕੇ ਜਦੋਂ ਜਿਹਨਾਂ ਟਾਈਮਾਂ 'ਚ ਮੈਂ ਆਇਆ, ਬਹੁਤ ਸਾਰਿਆਂ ਨੂੰ ਲੱਗਦਾ ਵੀ ਉਦੋਂ ਇਮੀਗ੍ਰੇਸ਼ਨ ਬੜੀ ਸੁਖਾਲੀ ਸੀ, ਵੀ ਐਵੇਂ ਕਿਤੇ ਨਾ ਪਲੇਟ 'ਚ ਪੈ ਕੇ ਪੀਆਰ ਮਿਲ ਜਾਂਦੀ ਸੀਗੀ। ਪੀਆਰ ਮੇਰੇ ਭਰਾਵੋ ਉਦੋਂ ਵੀ ਨਹੀਂ ਸੀ ਹੁੰਦੀ। ਉਹਨਾਂ ਦਿਨਾਂ ਦੇ ਵਿੱਚ ਮੇਰੀ ਖੁਦ ਦੀ ਪੀਆਰ ਨਹੀਂ ਸੀ ਹੋਈ, ਮੈਨੂੰ ਦੋ ਹਜ਼ਾਰ ਦਸ ਦੇ ਵਿੱਚ ਕੈਨੇਡਾ ਛੱਡਣਾ ਪੈ ਗਿਆ ਸੀ। ਅੱਜ ਦੀ ਤਰੀਕ ਵਿੱਚ ਅਗਰ ਆਪਾਂ ਕਿਸੇ ਨੂੰ ਕਹਿ ਦਈਏ ਤੁਸੀਂ ਕੈਨੇਡਾ ਛੱਡ ਜਾਓ, ਯਕੀਨ ਮੰਨਿਓ ਮੈਨੂੰ ਆਪ ਦੇ ਦਿਨ ਚੇਤੇ ਆਉਂਦੇ ਨੇ, ਕਿਉਂਕਿ ਇਹ ਡਿਸੀਜਨ ਬਹੁਤ ਵੱਡਾ ਸੀਗਾ ਔਰ ਇਹ ਡਿਸੀਜਨ ਟਾਵੇਂ ਟੱਲੇ ਲੈ ਪਾਉਂਦੇ ਨੇ, ਔਰ ਇਹ ਡਿਸੀਜਨ ਲੈਣ ਵਾਸਤੇ ਬਹੁਤ ਵੱਡਾ ਹੌਸਲਾ ਔਰ ਪਰਿਵਾਰਕ ਸਪੋਰਟ ਦੀ ਲੋੜ ਹੁੰਦੀ ਆ। ਇਸ ਵੇਲੇ ਜਿਹੜੇ ਕੈਨੇਡਾ ਦੇ ਹਾਲਾਤ ਨੇ, ਉਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਨੇ ਸਿਸਟਮ ਦੀ ਭੇਟ ਚੜ੍ਹਦੇ ਪਏ ਨੇ, ਸਟ੍ਰੈਸ ਦੇ ਵਿੱਚੋਂ, ਐਂਜ਼ਾਈਟੀ ਦੇ ਵਿੱਚੋਂ, ਮੈਂਟਲ ਹੈਲਥ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਖਰਾਬ ਹੈ ਇਸ ਵੇਲੇ ਨਿਆਣਿਆਂ ਦੀ, ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਦੀ, ਸੁਸਾਇਟੀ ਦੀ ਸਪੋਰਟ ਦੀ ਲੋੜ ਹੈਗੀ ਆ। ਮੈਂ ਜਦ ਵਾਪਸ ਗਿਆ ਸੀਗਾ, ਤਾਨੇ ਮਿਹਣੇ ਮੈਂ ਵੀ ਸੁਣੇ ਸੀ, ਮੈਨੂੰ ਵੀ ਕਈਆਂ ਨੇ ਕਹਿਣਾ ਤੂੰ ਦੁਬਈ ਚੱਲ ਜਾ, ਉੱਥੇ ਜਾ ਕੇ ਟਰੱਕ ਹੀ ਚਲਾਣੀ। ਖੈਰ ਮੈਂ ਗਿਆ ਕਿਤੇ ਨਹੀਂ, ਮੈਂ ਸਿਰਫ ਆਪਣੇ ਪਿੰਡ ਹੀ ਰਿਹਾ ਹੈਗਾ ਆ। ਸੋ ਇਹ ਚੀਜ਼ਾਂ ਕਰਨ ਵਾਸਤੇ ਤੁਹਾਨੂੰ ਇੱਕ ਹੌਸਲਾ ਚਾਹੀਦਾ ਹੁੰਦਾ ਹੈ। ਪਰ ਜੇ ਆਪਾਂ ਕੈਨੇਡਾ ਵਿੱਚ ਇਸ ਵੇਲੇ ਸਿਸਟਮ ਦੀ ਗੱਲ ਕਰੀਏ ਨਾ, ਇਹ ਸਖਤਾਈ ਜੇ ਪਹਿਲੋਂ ਇੰਨੀ ਹੁੰਦੀ ਤਾਂ ਹੋ ਸਕਦਾ ਇੱਥੇ ਇੰਨਾ ਖਲਾਰਾ ਹੀ ਨਹੀਂ ਖਲਾਰਾ ਹੀ ਨਾ ਪੈਂਦਾ। ਬਾਕੀ ਜਦੋਂ ਕੋਸਣ ਦੀ ਗੱਲ ਆਉਂਦੀ ਹੈ ਤਾਂ ਅਕਸਰ ਆਪਾਂ ਕਹਿ ਦਿੰਦੇ ਹਾਂ ਜੀ ਸਾਰੇ ਦੇ ਸਾਰੇ ਜਿਹੜੇ ਇਮੀਗ੍ਰੇਸ਼ਨ ਵਾਲੇ ਹੈਗੇ ਆ ਜੀ ਉਹ ਗਲਤ ਹੈਗੇ ਆ, ਪਰ ਜਿਹੜੇ ਚੰਗੇ ਹੈਗੇ ਨੇ ਨਾ ਉਹਨਾਂ ਦੀ ਅੱਜ ਤਾਈਂ ਸੁਣਦਾ ਵੀ ਕੋਈ ਨਹੀਂ ਹੈਗਾ। ਸਿਰਫ ਸਾਨੂੰ ਲੁਭਾਉਣੀਆਂ ਗੱਲਾਂ, ਮਿੱਠੀਆਂ ਗੱਲਾਂ ਚਾਹੀਦੀਆਂ ਹੁੰਦੀਆਂ ਨੇ, ਜਿੱਥੇ ਸਾਨੂੰ ਲੱਗੇ ਵੀ ਹਾਂ ਫਲਾਣੇ ਨੇ ਗੱਲ ਦੱਸੀ ਇੱਦਾਂ ਤਾਂ ਹੁਣ ਹੋ ਹੀ ਜਾਣਾ, ਉਹ ਸਾਨੂੰ ਗੱਲ ਹਮੇਸ਼ਾ ਚੰਗੀ ਲੱਗਦੀ ਹੈ। ਪਰ ਜਿੱਥੇ ਕੋਈ ਗੱਲ ਤੁਹਾਨੂੰ ਸੱਚੀ ਦੱਸ ਦੇਵੇ, ਉਹ ਸਾਨੂੰ ਹਮੇਸ਼ਾ ਅੱਕ ਵਰਗੀ ਕੌੜੀ ਲੱਗਦੀ ਹੈ, ਤਾਂ ਆਪਾਂ ਕਹਿੰਦੇ ਨਹੀਂ ਇਹ ਬੰਦਾ ਖਰਾਬ ਆ, ਇਹਨੂੰ ਹੁਣ ਆਪਾਂ ਫੋਲੋ ਵੀ ਨਹੀਂ ਕਰਨਾ। ਹੁਣ ਜਿੱਦਾਂ ਮੈਨੂੰ ਕਈ ਬੰਦੇ ਅਨਫੋਲੋ ਕਰ ਜਾਂਦੇ ਆ, ਕੁਝ ਜਿਹੜੇ ਹੈਗੇ ਨੇ ਫੋਲੋ ਵੀ ਕਰ ਲੈਂਦੇ ਨੇ। ਸੋ ਇਹ ਤੁਹਾਡੇ ਨਾਲ ਗੱਲਾਂ ਮੇਰੀਆਂ ਸਾਰੀਆਂ ਆਪਦੇ ਨਿੱਜੀ ਤਜਰਬੇ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਨੇ, ਕਿਉਂਕਿ ਮੈਂ ਬਤੌਰ ਸਟੂਡੈਂਟ, ਬਤੌਰ ਰਿਫਿਊਜੀ ਤੇ ਬਤੌਰ ਇਮੀਗ੍ਰੈਂਟ ਸਾਰੀਆਂ ਜਿਹੜੀਆਂ ਮੇਜਰ ਚੀਜ਼ਾਂ ਨੇ ਇਹਦੇ ਵਿੱਚੋਂ ਨਿਕਲਿਆ ਹੋਇਆ, ਔਰ ਇਸ ਵੇਲੇ ਜੋ ਤੁਹਾਨੂੰ ਗੱਲਾਂ ਦੱਸਦਾ ਵਾਂ ਇਹ ਆਪਦੇ ਤਜਰਬੇ ਦੇ ਵਿੱਚੋਂ ਦੱਸਦਾ ਵਾਂ। ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਤਿੰਨ ਤਰੀਕੇ ਹੈਗੇ ਨੇ, ਜਿਹਦੇ ਵਿੱਚੋਂ ਇੱਕ ਤਰੀਕਾ ਸਭ ਤੋਂ ਫੇਮਸ ਆ ਵੀ ਤੁਸੀਂ ਪੁਆਇੰਟ ਬੇਸ ਉੱਤੇ, ਪੜ੍ਹਾਈ ਦੇ ਬੇਸ ਉੱਤੇ, ਜਿਸ ਤਰੀਕੇ ਕੈਨੇਡਾ ਸਰਕਾਰ ਨੇ ਕੰਡੀਸ਼ਨਸ ਰੱਖੀਆਂ ਨੇ ਤੁਸੀਂ ਪੂਰੀਆਂ ਕਰੋ, ਤੁਸੀਂ ਪੀਆਰ ਲੈ ਸਕਦੇ ਹੋ।
ਦੂਜਾ ਤਰੀਕਾ ਹੈਗਾ ਵੀ ਅਗਰ ਤੁਹਾਡੀ ਜਿਹੜੀ ਸ਼ਾਦੀ ਆ ਕਿਸੇ ਕੈਨੇਡੀਅਨ ਸਿਟੀਜ਼ਨ ਜਾਂ ਪਰਮਾਨੈਂਟ ਰੈਜ਼ੀਡੈਂਟ ਦੇ ਨਾਲ ਹੋ ਜਾਂਦੀ ਹੈ ਤੇ ਤੁਸੀਂ ਦੂਜੇ ਤਰੀਕੇ ਨਾਲ ਪੀਆਰ ਲੈ ਸਕਦੇ ਹੋ। ਤੇ ਜਿਨ੍ਹਾਂ ਦੇ ਦੋ ਤਰੀਕੇ ਕੰਮ ਨਹੀਂ ਕਰਦੇ, ਉਹਨਾਂ ਵਾਸਤੇ ਤੀਜਾ ਤਰੀਕਾ ਜਿਹੜਾ ਸਾਰੇ ਆਮ ਕਰਕੇ ਲੋਕ ਅਪਣਾਉਂਦੇ ਨੇ, ਉਹ ਹੈਗਾ ਜੀ ਅਸਾਈਲਮ ਕੇਸ ਦਾ, ਰਿਫਿਊਜੀ ਕੇਸ ਦਾ। ਔਰ ਮੈਂ ਇਹ ਤੁਹਾਡੇ ਨਾਲ ਵੀਡੀਓ ਇਸ ਲਈ ਬਣਾ ਰਿਹਾ ਵੀ ਅੱਜ ਮੈਨੂੰ ਵੀਰ ਨੇ ਇੱਕ ਵੌਇਸ ਮੈਸੇਜ ਭੇਜਿਆ ਵੀ ਮੈਂ ਕੈਨੇਡਾ ਆਇਆ ਹੋਇਆ ਵਿਜ਼ਟਰ ਵੀਜ਼ੇ ਤੇ, ਮੇਰੀ ਕੋਈ ਅਠੱਤੀ ਉਨਤਾਲੀ ਸਾਲ ਦੇ ਕਰੀਬ ਉਮਰ ਹੈ, ਬਾਰਾਂ ਮੈਂ ਪਾਸ ਕੀਤੀਆਂ ਹੋਈਆਂ ਤੇ ਮੈਨੂੰ ਕਹਿੰਦੇ ਜੀ ਮੇਰੀ ਕੋਈ ਮਦਦ ਕਰੋ ਵੀ ਮੈਂ ਕਿਸੇ ਤਰੀਕੇ ਕੋਈ ਆਪਦੇ ਘਰ ਦੇ ਆਰਥਿਕ ਹਾਲਾਤ ਸੁਧਾਰ ਲਵਾਂ, ਤਾਂ ਜੋ ਮੇਰਾ ਇੱਥੇ ਕੋਈ ਰਹਿਣ ਦਾ ਕੋਈ ਹੀਲਾ ਵਸੀਲਾ ਵੀ ਹੋ ਜਾਵੇ ਤੇ ਮੈਂ ਕੋਈ ਚਾਰ ਪੈਸੇ ਵੀ ਆਪਣੇ ਵਾਸਤੇ ਜੋੜ ਲਵਾਂ, ਤਾਂ ਜੋ ਮੇਰੀ ਪਰਿਵਾਰ ਦੇ ਜਿਹੜੇ ਹਾਲਾਤ ਸੁਧਰ ਜਾਣ। ਹੁਣ ਦੇਖੋ ਮੇਰੇ ਵੀਰੋ ਵੀ ਤੁਹਾਡਾ ਇਹ ਸਵਾਲ ਬਹੁਤ ਵਾਰੀ ਅਲੱਗ-ਅਲੱਗ ਤਰੀਕਿਆਂ ਨਾਲ ਪੁੱਛਿਆ ਜਾਂਦਾ ਆ। ਹੁਣ ਮੈਂ ਜਦੋਂ ਵੀ ਤੁਹਾਨੂੰ ਇਹੋ ਜਿਹੇ ਸਵਾਲਾਂ ਦੇ ਜਵਾਬ ਦਿੰਦਾ ਨਾ, ਤੇ ਮੈਂ ਇਹ ਸਾਰੀਆਂ ਚੀਜ਼ਾਂ ਇਸ ਤਰੀਕੇ ਨਾਲ ਸਮਝਦਾ ਹੁੰਦਾ ਵੀ ਸ਼ਾਇਦ ਮੈਂ ਤੁਹਾਡੀ ਜੁੱਤੀ 'ਚ ਪੈਰ ਪਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਹੋ ਸਕਦਾ ਵਾਂ। ਦੂਸਰੇ ਪਾਸੇ ਇਹ ਵੀ ਚੀਜ਼ ਆ ਵੀ ਮੈਂ ਇਹਨਾਂ ਸਾਰੀ ਚੀਜ਼ਾਂ ਦੇ ਵਿੱਚੋਂ ਖੁਦ ਨਿਕਲਿਆ ਹੋਇਆ, ਮੈਂ ਹਰੇਕ ਪੱਖ ਦੇ ਵਿੱਚੋਂ ਕੈਨੇਡਾ ਦੇ ਸਿਸਟਮ ਦੇ ਵਿੱਚੋਂ ਨਿਕਲ ਕੇ ਕੈਨੇਡਾ ਦੀ ਪੀਆਰ ਲਈ ਹੋਈ ਆ। ਔਰ ਜਦੋਂ ਹੁਣ ਇੱਥੇ ਕੋਈ ਬੰਦਾ ਕਹਿੰਦਾ ਜੀ ਮੈਂ ਨਾ ਤੇ ਪੜ੍ਹਾਈ ਦੇ ਵਿੱਚ ਕਿਸੇ ਪਾਸੇ ਲੱਗ ਸਕਦਾ ਵਾਂ, ਨਾ ਮੇਰੀ ਸ਼ਾਦੀ ਦਾ ਕੋਈ ਹੋ ਸਕਦਾ ਆ, ਤੇ ਮੈਂ ਹੁਣ ਅਸਾਈਲਮ ਕੇਸ ਲਾਉਣਾ, ਤਾਂ ਫਿਰ ਅੱਗੋਂ ਸਵਾਲ ਪੁੱਛਦੇ ਨੇ ਬਾਈ ਤੁਸੀਂ ਦੱਸੋ ਅਸਾਈਲਮ ਕੇਸ ਲਾ ਦਈਏ? ਹੁਣ ਦੇਖੋ, ਮੈਂ ਤੁਹਾਨੂੰ ਆਪਦੇ ਮੂੰਹੋਂ ਤੇ ਕਦੀ ਵੀ ਨਹੀਂ ਕਹਿ ਸਕਦਾ ਤੁਸੀਂ ਅਸਾਈਲਮ ਕੇਸ ਲਾ ਦਿਓ। ਹਾਂ, ਜੇ ਤੁਹਾਨੂੰ ਲੱਗਦਾ ਵੀ ਬੈਕ ਹੋਮ ਪਿਛਲੇ ਆਪਣੇ ਮੁਲਕ ਦੇ ਵਿੱਚ ਤੁਹਾਡੇ ਨਾਲ ਕਿਸੇ ਵੀ ਕਿਸਮ ਦਾ ਕੋਈ ਸਿਆਸੀ ਤੌਰ ਉੱਤੇ ਧੱਕਾ ਹੋ ਰਿਹਾ, ਤੁਹਾਡੇ ਧਾਰਮਿਕ ਵਿਸ਼ਵਾਸ ਨੂੰ ਲੈ ਕੇ ਤੁਹਾਡੇ ਉੱਤੇ ਕੋਈ ਤੰਜ ਕੱਸੇ ਜਾ ਰਹੇ, ਤੁਹਾਨੂੰ ਕਿਸੇ ਨੇ ਡਰਾਇਆ ਧਮਕਾਇਆ, ਤੁਹਾਡੀ ਜਾਨ ਲੈਣ ਦੀ ਕਿਸੇ ਨੇ ਗੱਲ ਕੀਤੀ ਆ, ਤੇ ਜੀ ਬਿਲਕੁਲ ਤੁਸੀਂ ਕੈਨੇਡਾ ਵਿੱਚ ਆਪਦਾ ਰਿਫਿਊਜੀ ਕੇਸ ਪਾ ਸਕਦੇ ਹੋ। ਪਰ ਜੇ ਤੁਸੀਂ ਕਹੋ ਵੀ ਹਾਂ ਇਸ ਚੀਜ਼ ਨੂੰ ਅਸੀਂ ਇਸਤੇਮਾਲ ਕਰਕੇ ਇਸ ਰਸਤੇ ਤੇ ਜਾ ਕੇ ਆਪਾਂ ਕੋਈ ਚੋਰ ਮੋਰੀਆਂ ਦੇ ਜ਼ਰੀਏ ਕੈਨੇਡਾ ਦੇ ਵਿੱਚ ਆਪਾਂ ਰਿਫਿਊਜੀ ਕੇਸ ਲਾ ਕੇ ਪੱਕੇ ਹੋ ਜਾਈਏ, ਤੇ ਮੇਰੀ ਪਹਿਲੀ ਤੁਹਾਨੂੰ ਗੁਜ਼ਾਰਿਸ਼ ਇਹ ਹੋਊਗੀ ਵੀ ਸ਼ਾਇਦ ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਤੁਹਾਨੂੰ ਹੋਰ ਕੋਈ ਆਪਦੀ ਚਾਰਾਜੋਈ ਜਿਹੜੀ ਆ ਉਹ ਜ਼ਰੂਰ ਕਰ ਲੈਣੀ ਚਾਹੀਦੀ ਆ। ਹੁਣ ਤੁਸੀਂ ਕਹੋਗੇ ਵੀ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ? ਦੇਖੋ, ਮੈਂ ਤੁਹਾਡੇ ਨਾਲ ਜਿੰਨੀਆਂ ਵੀ ਗੱਲਾਂ ਕਰਦਾ ਹੁੰਦਾ ਨਾ ਕੈਨੇਡਾ ਇਮੀਗ੍ਰੇਸ਼ਨ ਲੈ ਕੇ, ਇਹ ਉਹ ਸਾਰੀਆਂ ਚੀਜ਼ਾਂ ਕਿਤਾਬਾਂ ਵਿੱਚ ਪੜ੍ਹੀਆਂ ਨਹੀਂ ਹੁੰਦੀਆਂ, ਇਹ ਬਹੁਤੀਆਂ ਚੀਜ਼ਾਂ ਮੇਰੇ ਆਪਣੇ ਉੱਤੇ ਅਪਲਾਈ ਕੀਤੀਆਂ ਹੁੰਦੀਆਂ ਨੇ। ਕਿਉਂਕਿ ਮੈਂ ਰਿਫਿਊਜੀ ਜਦੋਂ ਮੇਰਾ ਕੇਸ ਲੱਗਾ ਸੀਗਾ ਤੇ ਮੈਨੂੰ ਵੀ ਇਸ ਚੀਜ਼ ਦਾ ਅਹਿਸਾਸ ਨਹੀਂ ਵੀ ਮੈਂ ਕਰਨ ਕੀ ਜਾ ਰਿਹਾ ਵਾਂ, ਪਰ ਜਦੋਂ ਮੇਰੀ ਉੱਥੋਂ ਡਿਪੋਰਟੇਸ਼ਨ ਹੋਈ ਸੀਗੀ ਨਾ, ਫੇਰ ਪਤਾ ਲੱਗਾ ਸੀਗਾ ਵੀ ਮੈਂ ਤੇ ਗਲਤੀਆਂ ਬਹੁਤ ਵੱਡੀਆਂ ਕੀਤੀਆਂ ਨੇ, ਤੇ ਗਲਤੀਆਂ ਦੇ ਜਿਹੜੇ ਸਬਕ ਨੇ, ਲੈਸਨ ਨੇ, ਉਹ ਵੀ ਮੈਂ ਲਏ ਨੇ, ਤੇ ਉਹਨਾਂ ਲੈਸਨਾਂ ਦੇ ਵਿੱਚੋਂ ਮੈਂ ਤੁਹਾਡੇ ਨਾਲ ਜੇ ਸਾਰੀਆਂ ਚੀਜ਼ਾਂ ਅੱਗੇ ਸਾਂਝੀਆਂ ਕਰਦਾ ਰਹਿੰਦਾ ਵਾਂ। ਹੁਣ ਜੇ ਤੁਸੀਂ ਕੈਨੇਡਾ ਵਿੱਚ ਪੱਕੇ ਹੋਣਾ ਹੈ ਤੇ ਇਹ ਨਾ ਸੋਚਿਆ ਕਰੋ ਵੀ ਰਿਫਿਊਜੀ ਕੇਸ ਲਾ ਕੇ ਸਾਡੀ ਪੀਆਰ ਹੋ ਹੀ ਜਾਣੀ ਆ। ਪਰ ਜੇ ਤੁਹਾਡੇ ਕੋਲ ਵਾਕਈ ਕੋਈ ਸਬੂਤ ਹੈਗੇ ਨੇ ਤੇ ਤੁਹਾਨੂੰ ਲੱਗਦਾ ਵੀ ਤੁਸੀਂ ਇੱਥੇ ਦੇ ਸਿਸਟਮ ਨੂੰ ਸੈਟੀਸਫਾਈ ਕਰ ਸਕਦੇ ਹੋ ਵੀ ਤੁਹਾਡੇ ਨਾਲ ਵਾਕਈ ਪਿੱਛੇ ਧੱਕਾ ਹੋ ਰਿਹਾ, ਤਾਂ ਤੁਸੀਂ ਆਪਦਾ ਰਿਫਿਊਜੀ ਕੇਸ ਪਾ ਸਕਦੇ ਹੈਗੇ ਹੋ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੈਗੇ ਹੋ, ਪਰਿਵਾਰ ਹਰੇਕ ਨੇ ਆਪੋ ਆਪਣਾ ਪਾਲਣਾ ਹੁੰਦਾ, ਪਰ ਕੋਸ਼ਿਸ਼ ਕਰੀਏ ਵੀ ਇੱਥੋਂ ਦੇ ਸਿਸਟਮ ਨੂੰ ਵੀ ਖਰਾਬ ਨਾ ਕਰੀਏ ਤੇ ਅਸੀਂ ਵੀ ਆਪਣਾ ਸਿਰ ਚੁੱਕ ਕੇ ਤੇ ਵਧੀਆ ਜ਼ਿੰਦਗੀ ਜੀਏ। ਲਓ ਵੀ ਸਟੂਡੈਂਟ ਮਹਿਕਮੇ ਵਾਲਿਓ, ਖਿੱਚ ਲਓ ਤਿਆਰੀ। ਕੈਨੇਡਾ ਦੇ ਵਿੱਚ ਪੀਜੀਡਬਲਯੂਪੀ ਦੀਆਂ ਰਿਜੈਕਸ਼ਨਸ ਅੱਗੇ ਨਾਲੋਂ ਹੁਣ ਤੁਹਾਨੂੰ ਵੱਧ ਦੇਖਣ ਨੂੰ ਮਿਲਣਗੀਆਂ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਅਨਾਉਂਸ ਕਰਤਾ ਵੀ ਅਸੀਂ ਅੱਗੇ ਨਾਲੋਂ ਅਹ ਜਿਹੜਾ ਕੋਟਾ ਹੈ P G W P ਦਾ, ਉਹ ਅਸੀਂ ਰਿਡਿਊਸ ਕਰ ਰਹੇ ਹੈਗੇ ਹਾਂ। ਖਬਰਾਂ ਤੁਸੀਂ ਕਾਫੀ ਸਾਰੀਆਂ ਸੁਣ ਲਈਆਂ ਹੋਣਗੀਆਂ ਤੇ ਬਹੁਤ ਸਾਰੇ ਲੋਕ ਇਹਨੂੰ ਲੈ ਕੇ ਪੈਨਿਕ ਵੀ ਹੁਣ ਜ਼ਰੂਰ ਹੋਏ ਨੇ ਵੀ ਸਾਡੀ ਪਤਾ ਨਹੀਂ P G W P ਦੀ ਵਾਰੀ ਆਉਣੀ ਆ ਜਾਂ ਨਹੀਂ ਵਾਰੀ ਆਉਣੀ ਹੈਗੀ। ਦੇਖੋ, ਇਸ ਨਿਊਜ਼ ਨੂੰ ਜੇ ਆਪਾਂ ਦੂਜੇ ਤਰੀਕੇ ਨਾਲ ਦੇਖਣ ਦੀ ਕੋਸ਼ਿਸ਼ ਕਰੀਏ ਤੇ ਆਪਾਂ ਇਹ ਵੀ ਦੇਖੀਏ ਵੀ ਕੈਨੇਡਾ ਵਿੱਚ ਆਉਣ ਵਾਲੇ ਸਟੂਡੈਂਟਸ ਦੇ ਜਿਹੜੇ ਨੰਬਰ ਨੇ ਉਹ ਵੀ ਅੱਗੇ ਨਾਲੋਂ ਘਟੇ ਹੈਗੇ ਨੇ, ਤੇ ਜਦੋਂ ਪਿੱਛੋਂ ਆਉਣ ਵਾਲੇ ਸਟੂਡੈਂਟ ਹੀ ਘੱਟ ਹੋਣਗੇ ਤੇ ਨੇਚਰਲੀ ਜਿਹੜੇ P G W P ਲੈਣ ਵਾਲੇ ਲੋਕ ਨੇ ਉਹਨਾਂ ਦੀ ਗਿਣਤੀ ਵੀ ਘਟੇਗੀ ਹੀ। ਸੋ ਦੂਸਰੇ ਪਾਸੇ ਜਿੱਦਾਂ ਗਵਰਨਮੈਂਟ ਕਹਿ ਰਹੀ ਵੀ ਅਸੀਂ P G W P ਘੱਟ ਇਸ਼ੂ ਕਰਨੇ, ਤੇ ਉਹ ਨੇਚਰਲੀ ਹੋਣਗੇ ਘੱਟ ਕਿਉਂਕਿ ਪਿੱਛੋਂ ਸਟੂਡੈਂਟ ਘੱਟ ਆ ਰਹੇ ਨੇ। ਉਹ ਦੂਸਰੀ ਜਿਹੜੀ ਚੀਜ਼ ਹੈਗੀ ਆ, ਹੁਣ ਜਿਨ੍ਹਾਂ ਨੇ ਤੇ ਇੱਥੇ ਦੇ ਸਿਸਟਮ ਦੇ ਵਿੱਚ ਰਹਿ ਕੇ ਕੰਡੀਸ਼ਨਸ ਫੁੱਲਫਿਲ ਕੀਤੀਆਂ ਨੇ, ਉਹਨਾਂ ਨੇ ਪੜ੍ਹਾਈ ਪੂਰੀ ਕੀਤੀ ਆ, ਆਈਲਟਸ ਦਾ ਸਕੋਰ ਉਹਨਾਂ ਦੇ ਕੋਲ ਹੈਗਾ ਆ, eligible program P G W P eligible program ਦੇ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਹੋ, ਤੇ ਮੇਰੇ ਖਿਆਲ ਦੇ ਨਾਲ ਤੁਹਾਨੂੰ P G W P ਲੈਣ ਦੇ ਵਿੱਚ ਤੇ ਦਿੱਕਤ ਬਿਲਕੁਲ ਨਹੀਂ ਆਵੇਗੀ ਕਿਉਂ- ਕਿਉਂਕਿ ਤੁਸੀਂ ਸਾਰੇ ਕੰਡੀਸ਼ਨਸ ਫੁੱਲਫਿਲ ਕਰਦੇ ਹੋ। ਹੁਣ ਤੁਸੀਂ ਕਿਹੜਾ ਕੋਈ ਇੱਥੇ ਵਿਜ਼ਿਟਰ ਵੀਜ਼ਾ ਅਪਲਾਈ ਕਰ ਰਹੇ ਹੈਗੇ ਹੋ, ਜਿਹੜਾ ਕਾਫੀ ਡਿਸਕ੍ਰੈਸ਼ਨਰੀ ਹੁੰਦਾ। ਸੋ ਇਹਦੇ ਵਿੱਚ ਅਗਰ ਤੁਸੀਂ ਸਾਰੀਆਂ ਕੰਡੀਸ਼ਨਸ ਫੁੱਲਫਿਲ ਕਰਦੇ ਹੋ ਤਾਂ ਤੁਹਾਡਾ ਬਿਲਕੁਲ P G W P work permit ਤੁਹਾਨੂੰ ਜ਼ਰੂਰ ਮਿਲੇਗਾ। ਹਾਂ, ਕੁਝ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣ ਦੀ ਲੋੜ ਆ। ਪਹਿਲੇ ਸਮੇਂ ਵਿੱਚ ਕੀ ਹੁੰਦਾ ਸੀਗਾ ਵੀ ਜਦੋਂ ਆਪਾਂ ਕੋਈ ਐਪਲੀਕੇਸ਼ਨ ਤੁਸੀਂ ਲਾਉਂਦੇ ਸੀ, ਕੋਈ ਛੋਟੀ ਮੋਟੀ ਵਿੱਚ ਗਲਤੀ ਰਹਿ ਜਾਂਦੀ ਸੀ ਤੇ ਵੀਜ਼ਾ ਆਫੀਸਰ ਬੋਦਰ ਨਹੀਂ ਸੀ ਕਰਦੇ, ਤੁਹਾਡੇ ਵਰਕ ਪਰਮਿਟ ਜਿਹੜੇ ਅਪਰੂਵ ਹੋ ਜਾਂਦੇ ਸੀ। ਪਰ ਹੁਣ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦਾ ਮਿਜ਼ਾਜ ਬਦਲਿਆ, ਜੇ ਤੁਹਾਡੀ ਐਪਲੀਕੇਸ਼ਨ ਵਿੱਚ ਕੋਈ ਛੋਟੀ ਮੋਟੀ ਗਲਤੀ ਜਾਂ ਐਰਰ ਤੁਹਾਡੇ ਕੋਲ ਹੋ ਜਾਂਦਾ ਹੈ, ਤਾਂ ਉਹਦੀ ਹੁਣ ਕਹਿ ਲਓ ਵੀ ਕਿਸੇ ਵੀ ਤਰੀਕੇ ਮਾਫੀ ਨਹੀਂ ਹੈਗੀ, ਰਿਜੈਕਸ਼ਨ ਤੁਹਾਡੇ ਸਾਹਮਣੇ ਆਈ ਜਾਂਦੀ ਹੈਗੀ ਆ। ਹੁਣ ਜਦੋਂ ਤੁਸੀਂ ਆਪਦੀ ਐਪਲੀਕੇਸ਼ਨ ਲਾਉਣੀ ਆ, ਮੇਕ ਸ਼ੋਰ ਤੁਸੀਂ ਸਾਰੀਆਂ ਕੰਡੀਸ਼ਨਸ ਫੁੱਲਫਿਲ ਕਰਦੇ ਹੋਵੋ, ਤੁਸੀਂ ਕੋਈ ਵੀ ਐਰਰ ਨਹੀਂ ਛੱਡਣਾ। ਪਿਛਲੀ ਜਿਹੜੀ ਐਪਲੀਕੇਸ਼ਨ ਤੁਸੀਂ ਆਪਦੀ ਸਟੱਡੀ ਪਰਮਿਟ ਦੇ ਵੇਲੇ ਲਾਈ ਸੀਗੀ, ਉਸ ਸਟੱਡੀ ਪਰਮਿਟ ਦੀ ਐਪਲੀਕੇਸ਼ਨ ਦਾ ਰੈਫਰੈਂਸ, ਜੋ ਐਕਸਪੀਰੀਅੰਸ, ਜੋ ਤੁਸੀਂ ਐਜੂਕੇਸ਼ਨ ਪਿੱਛੇ ਦੱਸੀ ਸੀਗੀ, ਉਹਨੂੰ ਤੁਸੀਂ ਅਗਲੀ ਐਪਲੀਕੇਸ਼ਨ ਦੇ ਵਿੱਚ ਵੀ ਇਨ ਬਿਨ ਉਦਾਂ ਹੀ ਦੱਸਣਾ ਹੈਗਾ। ਸੋ ਬਾਕੀ ਜੇ ਖਿਆਲ ਰੱਖੋਗੇ ਤਾਂ P G W P ਦੇ ਵਰਕ ਪਰਮਿਟ ਤੁਹਾਡਾ ਕਦੀ ਵੀ ਰਿਜੈਕਟ ਨਹੀਂ ਹੋਊਗਾ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈਗੀ, ਚੜ੍ਹਦੀ ਕਲਾ ਵਿੱਚ ਰਹੋ। ਹਰ ਚੀਜ਼ ਨੂੰ ਆਪਾਂ ਹੁਣ ਨੈਗੇਟਿਵ ਨਹੀਂ, ਹੁਣ ਥੋੜ੍ਹਾ ਜਿਹਾ ਇਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਵੀ ਦੇਖਣ ਦੀ ਜ਼ਰੂਰ ਕੋਸ਼ਿਸ਼ ਕਰੀਏ। ਕੈਨੇਡਾ ਵਿੱਚ ਨਾ ਜੇ ਤੁਹਾਡੀ ਪੀਆਰ ਨਹੀਂ ਹੋ ਰਹੀ ਤੇ ਪੈਸੇ ਦੇ ਕੇ ਜੌਬ ਖਰੀਦਣ ਦੀ ਕੋਸ਼ਿਸ਼ ਨਾ ਕਰੋ। ਮਾਹੌਲ ਪਹਿਲੇ ਵਰਗਾ ਨਹੀਂ ਰਿਹਾ, ਸਖਤੀ ਦਿਨ ਬਾ ਦਿਨ ਵੱਧਦੀ ਜਾ ਰਹੀ ਆ। ਅੱਜ ਵੀ ਮੈਨੂੰ ਪਤਾ ਲੱਗਾ ਵੀ ਸਾਡੇ ਆਫਿਸ ਦੇ ਵਿੱਚ ਇੱਕ ਐਦਾਂ ਦਾ ਕਲਾਇੰਟ ਆਇਆ ਜਿਹੜਾ ਤਕਰੀਬਨ ਦਸ ਕੁ ਹਜ਼ਾਰ ਡਾਲਰ ਦੇਣ ਜਾ ਰਿਹਾ ਸੀਗਾ ਆਪਦੇ EMPLOYER ਨੂੰ ਕਿਸੇ ਏਜੰਟ ਦੇ ਕਹੇ ਦੇ ਉੱਤੇ। ਉਸ ਬੰਦੇ ਨੇ ਉਹਦੇ ਕੋਲ ਕੰਮ ਵੀ ਕਰਨਾ ਸੀ ਤੇ ਕੋਲੋਂ ਦਸ ਹਜ਼ਾਰ ਡਾਲਰ ਵੀ ਦੇਣਾ ਸੀ। ਇੰਝ ਕਹਿ ਲਓ ਵੀ ਪੈਸੇ ਵੀ ਦੇਣੇ ਸੀ ਤੇ ਮੁੱਲ ਦੀ ਗੁਲਾਮੀ ਵੀ ਨਾਲ ਕਰਨੀ ਸੀ। ਹੁਣ ਬਹੁਤ ਵਾਰੀ ਕੀ ਹੁੰਦਾ ਹੈ ਕਿ ਆਪਾਂ ਰਿਸਰਚ ਨਹੀਂ ਕਰਦੇ ਵੀ ਤੁਹਾਨੂੰ ਕਿਹੜੀ ਆਕੂਪੇਸ਼ਨ, ਕਿਹੜੀ ਜੌਬ ਆ ਜਾਂ ਕਿਹੜੀ ਪੋਜੀਸ਼ਨ ਆ ਜਿਹਦੇ ਨਾਲ ਤੁਹਾਡੀ ਪੀਆਰ ਹੋ ਸਕਦੀ ਆ। ਥੋੜ੍ਹੀ ਜਿਹੀ ਰਿਸਰਚ ਖੁਦ ਵੀ ਕਰਿਆ ਕਰੋ। ਇਹ ਜਿਹੜੀਆਂ ਅੱਜ ਕੱਲ੍ਹ ਤੁਸੀਂ ਗੱਲਾਂ ਸੁਣਦੇ ਹੋ ਨਾ, ਫਲਾਣੀ ਥਾਂ ਪੇਰੋਲ ਚਲਾ ਲਈਏ, ਫਲਾਣੇ ਨੂੰ ਪੈਸੇ ਦੇ ਦਈਏ, ਫਲਾਣਾ ਕਹਿੰਦਾ ਜੀ ਮੈਨੂੰ ਇੰਨੇ ਪੈਸੇ ਦੇ ਦੇ, ਮੈਂ ਤੈਨੂੰ ਫਲਾਣਾ ਜੌਬ ਟਾਈਟਲ ਲਿਖ ਕੇ ਦੇ ਦੂੰਗਾ। ਇਹ ਥੋੜ੍ਹੀਆਂ ਜਿਹੀਆਂ ਨਾ ਬਚ ਕੇ ਰਿਹਾ ਕਰੋ ਇਹਨਾਂ ਚੀਜ਼ਾਂ ਤੋਂ।
ਆਪ ਦੀ ਸੈਲਫ ਰਿਸਰਚ ਜ਼ਰੂਰ ਕਰੋ। ਅੱਜ ਵੀ ਜਿਹੜਾ ਸਾਡੇ ਆਫਿਸ 'ਚ ਦੱਸਦੇ ਵੀ ਕਲਾਇੰਟ ਆਏ ਸੀਗੇ, ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਹੈਗਾ ਵੀ ਅਸੀਂ ਕਿਹੜੀ ਸਟਰੀਮ ਵਿੱਚ ਜਾਂ ਕਿਹੜੇ ਪ੍ਰੋਗਰਾਮ ਵਿੱਚ ਕਿੱਦਾਂ ਫਾਈਲ ਲਾ ਸਕਦੇ ਹਾਂ। ਹਾਲਾਂਕਿ ਉਹ ਕਹਿੰਦੇ ਅਸੀਂ ਕਈਆਂ ਥਾਵਾਂ ਤੋਂ ਜਾ ਕੇ ਪਹਿਲੋਂ ਕੰਸਲਟੇਸ਼ਨਸ ਲਈਆਂ ਨੇ, ਪਰ ਸਾਨੂੰ ਕੋਈ ਸਮਝ ਨਹੀਂ ਆਇਆ। ਹੁਣ ਸਮਝ ਆਉਣ ਵਾਸਤੇ ਤੁਹਾਨੂੰ ਪ੍ਰੋਗਰਾਮ ਦੇ ਇਨ ਐਂਡ ਆਊਟ ਸਮਝਣੇ ਚਾਹੀਦੇ ਨੇ ਵੀ ਕਿਹੜੇ ਪ੍ਰੋਗਰਾਮ ਵਿੱਚ ਕਿੱਦਾਂ ਪੀਆਰ ਹੁੰਦੀ ਆ, ਕਿੱਦਾਂ ਉਹਦੇ ਸਕੋਰਿੰਗ ਸਿਸਟਮ ਵਰਕ ਕਰਦਾ ਆ, ਕਿਹੜਾ ਤੁਹਾਡਾ ਪ੍ਰਾਇਓਰਟੀ ਆਕੂਪੇਸ਼ਨ ਹੈਗਾ ਜਿਹਦੇ ਵਿੱਚ ਚਾਂਸਸ ਇਨਕਰੀਜ਼ ਹੋ ਸਕਦੇ ਆ। ਗਰੰਟੀ ਦੇ ਇਸ ਵੇਲੇ ਕੋਈ ਵੀ ਨਹੀਂ ਦੇ ਸਕਦਾ ਵਿੱਚ ਪੀਆਰ ਹੋ ਸਕਦੀ ਆ, ਸਿਰਫ ਪ੍ਰੋਬੇਬਿਲਿਟੀਜ਼ ਦੀ ਗੱਲ ਹੋ ਸਕਦੀ ਆ ਵੀ ਇਹਦੇ ਵਿੱਚ ਤੁਹਾਡੇ ਵਾਸਤੇ ਅਸਾਰ ਜਿਹੜੇ ਨੇ ਉਹ ਜ਼ਿਆਦਾ ਹੋਣਗੇ। ਬਾਕੀ ਗੱਲ ਬਹੁਤਿਆਂ ਦੇ ਭਲੇ ਦੀ ਹੈਗੀ ਆ, ਵੀਡੀਓ ਸ਼ੇਅਰ ਵੀ ਕਰ ਦਿਓ। ਆ ਪੈਸੇ ਦੇ ਕੇ ਤੇ ਮੁੱਲ ਦੀ ਗੁਲਾਮੀ ਜਿਹੜੀ ਨਾ ਖਰੀਦੋ, ਪੈਸੇ ਬੜੇ ਔਖੇ ਬਣਦੇ ਨੇ। ਕੈਨੇਡਾ ਇੱਕ ਬਹੁਤ ਵੱਡੇ ਇਕਨੋਮਿਕ ਰੀਸੈਟ ਦੇ ਵਿੱਚੋਂ ਨਿਕਲ ਰਿਹਾ। ਇਸ ਵੇਲੇ ਜਿਹੜਾ ਸਮਾਂ ਚੱਲਦਾ, ਕੈਨੇਡਾ ਦਾ ਇੱਕ ਇਕਨੋਮਿਕ ਰੀਸੈਟ ਵੱਜ ਰਿਹਾ ਹੈਗਾ, ਜਿਹਦੇ ਵਿੱਚ ਲੋਕਾਂ ਦੀਆਂ ਜੇਬਾਂ ਖਾਲੀ ਹੋ ਰਹੀਆਂ ਨੇ, ਕੰਮ ਕੈਨੇਡਾ ਵਿੱਚ ਘਟੇ ਹੋਏ ਨੇ, ਮਹਿੰਗਾਈ ਸਿਖਰ ਤੇ ਗਈ ਹੋਈ ਹੈ ਤੇ ਦੂਸਰੇ ਪਾਸੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉਹ ਵੀ ਕੈਨੇਡਾ ਆਉਣ ਤੋਂ ਕਿਨਾਰਾ ਕਰ ਰਹੇ ਨੇ। ਉਹ ਚਾਹੇ ਇੱਥੋਂ ਦੀ ਮਹਿੰਗਾਈ ਕਰਕੇ ਤੇ ਜਾਂ ਇੰਜ ਕਹਿ ਲਓ ਵੀ ਕੈਨੇਡਾ ਸਰਕਾਰ ਨੇ ਜਿਹੜੇ ਪਿੱਛੇ ਆਪਣੀਆਂ ਪਾਲਿਸੀਜ਼ ਬਦਲੀਆਂ ਸੀਗੀਆਂ, ਉਹਦੇ ਚੱਲਦੇ ਕੈਨੇਡਾ ਦੇ ਵਿੱਚ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵਿੱਚ ਵੱਡੀ ਕਮੀ ਆਈ ਹੈਗੀ ਹੈ। ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਹੁਣ ਤਾਈਂ ਸਤੰਬਰ ਇਨਟੇਕ ਵਾਸਤੇ ਸਿਰਫ ਤੀਹ ਹਜ਼ਾਰ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉਹ ਇੰਡੀਆ ਤੋਂ ਇੱਥੇ ਪਹੁੰਚੇ ਹੈਗੇ ਨੇ, ਜਦ ਕਿ ਪਿਛਲੇ ਸਾਲ ਦੇ ਵਿੱਚ ਇਹ ਗਿਣਤੀ ਲੱਖਾਂ ਦੇ ਵਿੱਚ ਸੀਗੀ। ਔਰ ਇਹ ਜਿਹੜਾ ਇਸ ਵੇਲੇ ਹਾਲਾਤ ਕੈਨੇਡਾ ਵਿੱਚ ਬਣੇ ਨੇ, ਆਉਂਦੇ ਕੁਝ ਸਾਲ ਹਜੇ ਇੰਜ ਹੀ ਬਣੇ ਰਹਿਣੇ ਨੇ। ਤੇ ਜਿਨ੍ਹਾਂ ਨੇ ਕੈਨੇਡਾ ਵਿੱਚ ਹਜੇ ਪੜ੍ਹਨ ਵਾਸਤੇ ਆਉਣਾ, ਉਹਨਾਂ ਵਾਸਤੇ ਤੇ ਇਸ ਵੇਲੇ ਇਹੀ ਇੱਕ ਚੰਗਾ ਸੁਝਾਅ ਆ, ਅਗਰ ਕੋਈ ਮੰਨ ਲਵੇ ਤਾਂ ਤੁਸੀਂ ਕਮ ਸੋ ਕਮ ਕੈਨੇਡਾ ਆਉਣ ਤੋਂ ਪਹਿਲਾਂ ਗ੍ਰੈਜੂਏਸ਼ਨ ਜ਼ਰੂਰ ਕਰਕੇ ਆਓ। ਕੈਨੇਡਾ ਦੇ ਇਕਨੋਮਿਕ ਰੀਸੈਟ ਦੇ ਵਿੱਚ ਬੜਿਆਂ ਦੀ ਬਲੀ ਜਿਹੜੀ ਉਹ ਦਿੱਤੀ ਜਾਣੀ ਹੈ, ਚਾਹੇ ਉਹ ਕੈਨੇਡਾ ਦੇ ਆਪਣੇ ਸਿਟੀਜ਼ਨ ਹੈਗੇ ਨੇ, ਉਹਨਾਂ ਦੀ ਬਲੀ ਇੱਥੋਂ ਦੀਆਂ ਜੌਬਾਂ ਜਾਣ ਕਰਕੇ ਦਿੱਤੀ ਜਾ ਰਹੀ ਹੈ। ਇੱਥੇ ਜਿਹੜੇ ਮਹਿੰਗਾਈ ਦੇ ਮਾਰੇ ਲੋਕ ਮਹਿੰਗੇ ਘਰ ਲੈ ਕੇ ਬੈਠੇ ਨੇ ਜਾਂ ਘਰਾਂ ਦੇ ਕੰਮ ਨਹੀਂ ਚੱਲਦੇ, ਕਾਰੋਬਾਰਾਂ ਦੇ ਖਰਚੇ ਜਿਹੜੇ ਖੜੇ ਹੈਗੇ ਨੇ, ਉਹਨਾਂ ਦਾ ਵੀ ਇੱਕ ਤਰ੍ਹਾਂ ਦੇ ਨਾਲ ਇੱਥੇ ਬਲੀ ਦਿੱਤੀ ਜਾ ਰਹੀ ਹੈਗੀ, ਕਿਉਂਕਿ ਕੰਮ ਹੈ ਨਹੀਂਗੇ, ਸਰਕਾਰ ਅੱਗੇ ਉਸ ਤਰੀਕਾਂ ਦੀ ਹਜੇ ਪਾਲਿਸੀਜ਼ ਬਣਾ ਨਹੀਂ ਪਾ ਰਹੀ ਹੈਗੀ। ਤੇ ਜੇ ਅਸੀਂ ਗੱਲ ਇੰਟਰਨੈਸ਼ਨਲ ਸਟੂਡੈਂਟਸ ਦੀ ਕਰੀਏ, ਜੇ ਇਸ ਤਰੀਕੇ ਦੇ ਨਾਲ ਟਰੂਡੋ ਦੌਰ ਦੇ ਵਿੱਚ ਲੱਖਾਂ ਹੀ ਲੋਕ ਕੈਨੇਡਾ ਵਿੱਚ ਪਹੁੰਚੇ ਨੇ ਤੇ ਕੈਨੇਡਾ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਵੀ ਉਹ ਸਾਰੇ ਲੋਕਾਂ ਨੂੰ ਇੱਥੇ ਪੀਆਰ ਦੇ ਲਵੇ। ਜੇ ਕੈਨੇਡਾ ਦੇ ਪੀਆਰ ਦੀ ਗਿਣਤੀ ਨੂੰ ਅਸੀਂ ਦੇਖੀਏ ਨਾ, ਨੰਬਰਸ ਨੂੰ ਦੇਖੀਏ, ਤੇ ਇਸ ਸਾਲ ਪੱਕੇ ਹੋਣ ਵਾਲੇ ਲੋਕਾਂ ਦੀ ਗਿਣਤੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦੇ ਕਰੀਬ ਹੈਗੀ ਹੈ। ਤੇ ਪੂਰੀ ਦੁਨੀਆ ਵਿੱਚ ਹੋਰ ਝਾਤੀ ਮਾਰ ਕੇ ਵੇਖੀਏ ਤੇ ਕੋਈ ਵੀ ਮੁਲਕ ਐਡੇ ਵੱਡੇ ਨੰਬਰ ਦੇ ਵਿੱਚ ਲੋਕਾਂ ਨੂੰ ਪੱਕਿਆਂ ਨਹੀਂ ਕਰ ਰਿਹਾ ਹੈਗਾ। ਪਰ ਇਸ ਵੇਲੇ ਫਿਰ ਵੀ ਸਾਡੇ ਬਹੁਤ ਸਾਰੇ ਜਿਹੜੇ ਲੋਕ ਹੈਗੇ ਨੇ ਪੰਜਾਬ ਤੋਂ, ਖਾਸ ਕਰਕੇ ਕੈਨੇਡਾ ਸਟੱਡੀ ਵੀਜ਼ਾ ਵਿੱਚ ਜਾਂ ਸਟੱਡੀ ਵੀਜ਼ਾ ਤੇ ਆਉਣ ਦੀ ਕਾਫੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਅਕਸਰ ਇਹ ਸਲਾਹ ਦਿੰਦੀ ਦਿੱਤੀ ਜਾਂਦੀ ਆ ਭਈ ਵੀ ਤੁਸੀਂ ਹਜੇ ਸਬਰ ਕਰ ਲਓ, ਬੱਚੇ ਨੂੰ ਉੱਥੇ ਗ੍ਰੈਜੂਏਸ਼ਨ ਕਰਾ ਲਓ। ਕਈ ਕਹਿੰਦੇ ਆ ਜੀ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਇਹਨੂੰ ਪੜ੍ਹਾਈ ਕਿਹੜੀ ਕਰਾਈਏ। ਤੁਹਾਡੇ ਵਾਸਤੇ ਪੜ੍ਹਾਈ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ਾਂ ਨਾਲ ਤੁਸੀਂ ਸਕਿੱਲ ਦੀਆਂ ਜੌਬਾਂ, ਸਕਿੱਲ ਦੀਆਂ ਜੌਬਾਂ ਹੈਗੀਆਂ ਨੇ ਜਿਹਨੂੰ ਤੁਸੀਂ ਹੱਥੀਂ ਕਰ ਲੈਂਦੇ ਹੋ, ਜਿਨ੍ਹਾਂ ਨੂੰ ਕਰਨ ਤੋਂ ਅਸੀਂ ਅਕਸਰ ਕਤਰਾਉਂਦੇ ਹੈਗੇ ਹਾਂ।
ਉਹਨਾਂ ਜੌਬਾਂ ਦੇ ਵਿੱਚ ਤੁਹਾਡਾ ਕੈਨੇਡਾ ਵਿੱਚ ਵਧੀਆ ਫਿਊਚਰ ਬਣ ਸਕਦਾ ਹੈ। ਪਰ ਜੇ ਤੁਸੀਂ ਕਹੋ ਵੀ ਤੁਸੀਂ ਕਮਰਸ ਦੇ ਕੋਈ ਕੋਰਸਸ ਕਰ ਲਓ, ਤੁਸੀਂ ਇੱਥੇ ਆ ਕੇ ਛੋਟੇ-ਮੋਟੇ general arts and science science ਤੇ ਹਸਪਿਟੈਲਿਟੀ ਦੇ ਕੋਰਸਸ ਕਰਕੇ ਕੈਨੇਡਾ ਵਿੱਚ ਤੁਹਾਡਾ ਫਿਊਚਰ ਬਣ ਜਾਏਗਾ, ਉਹ ਦੋਸਤੋ ਹੁਣ ਸਮਾਂ ਲੰਘ ਗਿਆ ਵੇ, ਕਿਉਂਕਿ ਜਦੋਂ ਦੀ A I introduce ਹੋ ਚੁੱਕੀ ਦੁਨੀਆ ਦੇ ਵਿੱਚ, A I ਨੇ ਬੜੀਆਂ ਸਾਰੀਆਂ ਜੌਬਸ ਖਾ ਲਈਆਂ ਨੇ। ਹੁਣ ਤੁਹਾਨੂੰ ਕਮਰਸ ਦੇ ਵਿੱਚ ਬਿਜ਼ਨਸ ਦੇ ਡਿਪਲੋਮੇ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਤੁਹਾਨੂੰ ਜ਼ਰੂਰਤ ਹੈਗੀ ਹੱਥੀਂ ਕੰਮ ਸਿੱਖਣ ਦੀ, ਤੇ ਜੇ ਤੁਸੀਂ ਅੱਜ ਆਪਣੇ ਬੱਚੇ ਨੂੰ ਕੋਈ ਹੱਥੀਂ ਕੰਮ ਸਿਖਾ ਲੈਂਦੇ ਹੋ ਤੇ ਯਕੀਨ ਰੱਖਿਓ ਤੁਹਾਡਾ ਬੱਚਾ ਕਾਮਯਾਬ ਵੀ ਹੋਏਗਾ ਤੇ ਕਿਸੇ ਚੰਗੇ ਮੁਲਕ ਦੇ ਵਿੱਚ ਪੱਕਾ ਵੀ ਆਸਾਨੀ ਨਾਲ ਜ਼ਰੂਰ ਹੋਏਗਾ।